Sat nam Siri Bahe Guru. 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 Bahe Guru Tan Bahe Guru. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਸਮੂਹ ਜੁੜਾ ਗੁਰਦੁਆਰਾ ਚ ਬਰਾ ਸਾਹਿਬ ਵਿਖੇ ਤਾਂ ਦਾਸ ਜੀ ਕੀ ਜਿੱਥੇ 450 ਸਾਲਾ ਸ਼ਤਾਬਦੀ ਨੂੰ ਲੈ ਕੇ ਲੱਖਾਂ ਦੀ ਤਦਾਦ ਦੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋ ਰਹੀ ਆ ਤਾਂ ਉੱਥੇ ਹੀ ਅੱਜ ਖਾਸ ਤੌਰ ਦੇ ਉੱਤੇ ਜੇ ਆਪਾਂ ਗੱਲ ਕਰ ਲਈਏ ਤਾਂ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਦਿਵਸ ਮੌਕੇ ਵਿਸ਼ੇਸ਼ ਤੌਰ ਦੇ ਉੱਤੇ ਜੋ ਗੁਰੂ ਘਰ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸੰਗਤ ਜੋ ਹੈ ਅੰਮ੍ਰਿਤ ਸਚਾਰ ਕਰ ਰਹੀ ਆ ਅੰਮ੍ਰਿਤ ਛਕਣ ਜਾ ਰਹੀ ਆ ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡਾ ਸਾਂਝਿਆ ਕਰ ਰਿਹਾ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜ਼ਰੂਰ ਨਾਲ ਦੇ ਨਾਲ ਤ ਇੱਥੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾਦਾਰ ਹੈਗੇ ਨੇ ਉਹਨਾਂ ਵੱਲੋਂ ਜਿਨ੍ਹਾਂ ਨੇ ਅਮਰ ਅਮਰਿਤ ਛਕਣਾ ਤਾਂ ਉਹਨਾਂ ਨੂੰ ਜੋ ਇੱਥੇ ਪੰਜ ਕਕਾਰ ਪੰਜ ਕੱਕੇ ਜਿਹੜੇ ਜੋ ਮਰਿਆਦਾ ਹੁੰਦੀ ਆ ਉਹ ਸਾਰਾ ਇੱਥੇ ਉਹਨਾਂ ਵੱਲੋਂ ਨੋਟ ਵੀ ਕੀਤਾ ਜਾ ਰਿਹਾ ਕਿ ਕਿੰਨੇ ਕਿਹੜਾ ਵਿਅਕਤੀ ਆ ਕਿਹੜਾ ਸਿੰਘ ਆ ਜਾਂ ਕਿਹੜੀ ਸਿੰਘਣੀ ਆ ਜਿਨ੍ਹਾਂ ਨੇ ਅਮਰ ਛਕਣਾ ਤਾਂ ਸਾਡੇ ਨਾਲ ਪੂਰੀ ਜਾਣਕਾਰੀ ਦੇਣ ਉਸਤੇ ਸਿੱਧ ਸਿੰਘ ਸਾਡੇ ਨਾਲ ਮੌਜੂਦ ਨੇ ਉਹਨਾਂ ਨਾਲ ਵੀ ਗੱਲ ਕਰਦੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਜਿੱਥੇ ਕਿ 450 ਸਾਲਾ ਸ਼ਤਾਬਦੀ ਨੂੰ ਲੈ ਕੇ ਕਾਫੀ ਭਾਰੀ ਉਤਸ਼ਾਹ ਜੋ ਸੰਗਤ ਦੇ ਮਣਾ ਦੇ ਵਿੱਚ ਹੈਗਾ ਤਾਂ ਉੱਥੇ ਹੀ ਅੱਜ ਵੇਖਣ ਨੂੰ ਮਿਲ ਰਿਹਾ ਕਿ ਬੜੇ ਵੱਡੇ ਪੱਦਰ ਦੇ ਉੱਤੇ ਸੰਗਤ ਅਮਰਤ ਵਿਸ਼ਾ ਕਰੀ ਰਹੀ ਹੈ ਤਾਂ ਇੱਥੇ ਕੀ ਕੁਝ ਕੀਤਾ ਜਾ ਰਿਹਾ ਹੈ ਕਿਉਂਕਿ ਇੱਥੇ ਆਪਾਂ ਦੇਖ ਰਿਹਾ ਕਿ ਨਾਮ ਵੀ ਨੋਟ ਕੀਤੇ ਜਾ ਰਹੇ ਆ ਜੋ ਪੰਜ ਕਕਾਰ ਉਹ ਵੀ ਪੂਰੇ ਕਰਕੇ ਦਿੱਤੇ ਜਾ ਰਹੇ ਤੇ ਇੱਕ ਵਾਰੀ ਜ਼ਰੂਰ ਜਾਣਕਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣ ਆਵੇ ਤਨ ਤਨ ਸਾਹਿਬ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ 450 ਸਾਲਾ ਜੋਤੀ ਜੋਤ ਪੁਰਬ ਨੂੰ ਸਮਰਪਿਤ ਮਹਾਨ ਅਮਰ ਸੰਚਾਰ ਗੁਰਦੁਆਰਾ ਚਬਾਰਾ ਸਾਹਿਬ ਵਿਖੇ ਗੋਇੰਦਵਾਲ ਸਾਹਿਬ ਵਿਖੇ ਹੋ ਰਹੇ ਨੇ ਜਿਸ ਦੇ ਵਿੱਚ ਬੜੇ ਵੱਡੇ ਪੱਧਰ ਤੇ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਪਰਾਲੇ ਕੀਤੇ ਗਏ ਨੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਸ਼ਤਾਬ ਦੀ ਦੇ ਸੰਬੰਧ ਵਿੱਚ 15 16 17 ਤੇ 18 ਤਰੀਕ ਨੂੰ ਮਹਾਨ ਗੁਰਮਤ ਸਮਾਗਮ ਇਹ 4 ਦਿਨ ਹੋ ਰਹੇ ਨੇ ਜਿਸ ਦੇ ਵਿੱਚ ਮਹਾਨ ਸ਼ਖਸੀਅਤਾਂ ਸਿੰਘ ਸਹਿਬਾਨ ਸੰਤ ਸਮਾਜ ਔਰ ਇਸੇ ਤਰ੍ਹਾਂ ਬਹੁਤ ਵੱਡੇ ਪੱਧਰ ਤੇ ਸੰਗਤਾਂ ਦਾ ਭਾਰੀ ਇਕੱਠ ਹੋ ਰਿਹਾ ਹੈ ਅੱਜ 18 ਸਤੰਬਰ ਵਾਲੇ ਦਿਨਾਂ 380 ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ 450 ਸਾਲਾ ਜੋਤੀ ਜੋਤ ਪੁਰਬ ਨੂੰ ਸਮਰਪਿਤ ਗੋਇੰਦਵਾਲ ਸਾਹਿਬ ਵਿਖੇ ਗੁਰਦੁਆਰਾ ਚਬਾਰਾ ਸਾਹਿਬ ਵਿਖੇ ਮਹਾਨ ਅੰਮ੍ਰਿਤ ਸੰਚਾਰ ਸਮਾਗਮ ਹੋ ਰਹੇ ਨੇ ਪੰਜ ਪਿਆਰੇ ਸਹਿਬਾਨ ਵਿਸ਼ੇਸ਼ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਪਹੁੰਚ ਚੁੱਕੇ ਨੇ ਔਰ ਇਹ ਟੀਮਾਂ ਪਹੁੰਚ ਚੁੱਕੀਆਂ ਹਨ ਜੋ ਕਿ ਪੰਜ ਪਿਆਰੇ ਸਹਿਬਾਨ ਜੀ ਦੇ ਅਸਾਸ ਸੰਗ ਜੀ ਅੰਮ੍ਰਿਤ ਸੰਚਾਰ ਹੋ ਰਿਹਾ ਹੈ ਪੰਜ ਪਿਆਰੇ ਸਹਿਬਾਨ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ ਔਰ ਸੰਗਤਾਂ ਦੇ ਨਾਮ ਜਿਹੜੇ ਨੇ ਉਹ ਨੋਟ ਕੀਤੇ ਜਾ ਰਹੇ ਨੇ ਬਿਆੰਤ ਸੰਗਤਾਂ ਇੱਥੇ ਪਹੁੰਚ ਕਰਕੇ ਆਪਣੇ ਨਾਮ ਲਿਖਵਾ ਰਹੇ ਨੇ ਔਰ ਅਮਰ ਸੰਚਾਰ ਹੋ ਰਿਹਾ ਥੋੜੇ ਸਮੇਂ ਤੱਕ ਹੋ ਜਾਣਾ ਜੀ ਸੋ ਸਾਰੀ ਸੰਗਤ ਜਿਹੜੀ ਆ ਬੜੇ ਵੱਧ ਚੜ ਕੇ ਸਤਕਾਰ ਦੇ ਨਾਲ ਸੇਵਾਵਾਂ ਕਰ ਰਹੀਆਂ ਹੈ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਮਹਾਨ ਸ਼ਤਾਬ ਦੀ ਪਾਵਨ ਗੋਇੰਦਵਾਲ ਸਾਹਿਬ ਦੇ ਪਾਵਨ ਪਵਿੱਤਰ ਸਥਾਨਾਂ ਤੇ ਮਨਾਈ ਜਾ ਰਹੀ ਦੇਸ਼ ਵਿਦੇਸ਼ ਵਿੱਚੋਂ ਸਿੱਖ ਸੰਗਤਾਂ ਇਨ੍ਹਾਂ ਸਥਾਨਾਂ ਤੇ ਹਾਜ਼ਰੀ ਭਰ ਰਹੀਆਂ ਨੇ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋਸ਼ਤਾਬਦੀ ਦੇ ਸਮਾਗਮਾਂ ਦੀ ਪਰਾਰੰਭਤਾ ਹੋਈ ਸੀ ਉਸ ਵਕਤ ਵੀ ਲਗਭਗ 550 ਦੇ ਕਰੀਬ ਪ੍ਰਾਨੀਆਂ ਨੇ ਅੰਮ੍ਰਿਤ ਪਾਣ ਕੀਤਾ ਸੀ ਅੱਜ ਵੀ ਬਿਆੰਤ ਸੰਗਤਾਂ ਅੰਮ੍ਰਿਤ ਪਾਣ ਕਰਨ ਵਾਸਤੇ ਆਪਣੇ ਨਾਮ ਦਰਜ ਕਰਵਾ ਰਹੀਆਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਧਰਮ ਪ੍ਰਚਾਰ ਕਮੇਟੀ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਕਾਰ ਸੰਗਤਾਂ ਨੂੰ ਸੇਵਾ ਵਿੱਚ ਦਿੱਤੇ ਜਾ ਰਹੇ ਨੇ ਜਿਤਨੀਆਂ ਵੀ ਸੰਗਤਾਂ ਅਮਰਤ ਪਾਨ ਕਰ ਰਹੀਆਂ ਉਹ ਸਾਰੀਆਂ ਵਧਾਈ ਦੇ ਪਾਤਰੀ ਨੇ ਔਰ ਬੜੇ ادب ਸਤਕਾਰ ਸਹਿਤ ਮਾਨਯੋਗ ਪ੍ਰਧਾਨ ਸਾਹਿਬ ਜੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਜੋ ਬਹੁਤ ਚੰਗੇ ਉਪਰਾਲੇ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵਧੀਆ ਉਪਰਾਲੇ ਕਰਕੇ ਸ਼ਤਾਬਦੀ ਨੂੰ ਵੱਡੇ ਪੱਦਰ ਦੇ ਰੂਪ ਵਿੱਚ ਮਨਾਇਆ ਜਾ ਰਿਹਾ ਹੈ ਬੈਂਤ ਸੰਗਤਾਂ ਸਹਿਯੋਗ ਦੇ ਰਹੀਆਂ ਨੇ ਸਤਿਗੁਰੂ ਮਹਾਰਾਜ ਕਿਰਪਾ ਕਰਨ ਪਾਵਨ ਗੁਰਬਾਣੀ ਦਾ ਬਚਨ ਆ ਅੰਮ੍ਰਿਤ ਨਾਮ ਨਿਦਾਨ ਹੈ ਮਿਲ ਪੀਵੋ ਭਾਈ ਜੇ ਸਿਮਰਤ ਸੁਖ ਪਾਈਏ ਸਭ ਤਿਖਾ ਬਜਾਈ ਅੰਮ੍ਰਿਤ ਪੀਆ ਸਤਿਗੁਰ ਦਿਆ ਅਵਰ ਨਾ ਜਾਣਾ ਦੂਆ ਤੀਆ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਾਹੇ ਸੇਵਕ ਜਾਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ ਤਨ ਤਨ ਸ੍ਰੀ ਗੁਰੂ ਰਾਮਦਾਸ ਮਹਾਰਾਜਿਆਂ ਦੇ 450 ਸਾਲਾ ਗੁਰਗੱਦੀ ਪੁਰਬ ਤਨ ਗੁਰੂ ਅਮਰਦਾਸ ਮਹਾਰਾਜਿਆਂ ਦੇ 450 ਸਾਲਾ ਜੋਤੀ ਜੋਤ ਪੁਰਬ ਨੂੰ ਮਹਾਨ ਸਮਰਪਿਤ ਹੁੰਦਿਆਂ ਹੋਇਆਂ ਮਹਾਨ ਅਮਰ ਸੰਚਾਰ ਗੋਇੰਦਵਾਲ ਸਾਹਿਬ ਵਿਖੇ ਗੁਰਦਰਾ ਚਬਾਰਾ ਸਾਹਿਬ ਵਿਖੇ ਹੋ ਰਿਹਾ ਏ ਬਿਆੰਤ ਸੰਗਤਾਂ ਅੰਮ੍ਰਿਤ ਪਾਨ ਕਰਕੇ ਗੁਰੂ ਵਾਲੀਆਂ ਬਣ ਰਹੀਆਂ ਨੇ ਸਾਰੀਆਂ ਸੰਗਤਾਂ ਨੂੰ ਜਿਨ੍ਹਾਂ ਜਿਨ੍ਹਾਂ ਨੇ ਅੱਜ ਅੰਮ੍ਰਿਤ ਪਾਨ ਕਰਨਾ ਏ ਉਹਨਾਂ ਨੂੰ ਗੁਰੂ ਵਾਲੇ ਬਣਦੀਆਂ ਵਧਾਈਆਂ ਦਿੰਨੇ ਆ ਸਤਿਗੁਰੂ ਮਹਾਰਾਜ ਕਿਰਪਾ ਕਰਨ ਇਸੇ ਤਰ੍ਹਾਂ ਧਰਮ ਦੀ ਮਰਜਾਦਾ ਨੂੰ ਡ੍ਰਿਢ ਕਰਦੇ ਹੋਏ ਆਪਾਂ ਗੁਰੂ ਵਾਲੇ ਬੰਦਾ ਯਤਨ ਕਰੀਏ ਜੀ ਭੁੱਲਾਂ ਚੁੱਕਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੈ ਗੁਰੂ ਜੀ ਸਵੇਰ ਤੋਂ ਲੈ ਕੇ ਹੁਣ ਤੱਕ ਕਿੰਨੇ ਕ ਵੱਡੇ ਪੱਦਰ ਤੇ ਨੌਜਵਾਨ ਜਿਹੜੇ ਇੱਥੇ ਪਹੁੰਚੇ ਨੇ ਕਿਉਂਕਿ ਨੌਜਵਾਨਾਂ ਦੇ ਵਿੱਚ ਕਾਫੀ ਉਤਸ਼ਾਹ ਵੀ ਕਹਿ ਸਕਦੇ ਆ ਕਿ ਗੁਰੂ ਵਾਲੇ ਬਣਨ ਦੀ ਇੱਕ ਉਹਨਾਂ ਦੇ ਮਨ ਦੇ ਵਿੱਚ ਬੜੀ ਦੇਰ ਤੋਂ ਇੱਛਾ ਵੀ ਜਾਪ ਰਹੀ ਸੀ ਕਿਉਂਕਿ ਪਹਿਲਾਂ ਕੋਈ ਸਮਾਂ ਇਹੋ ਜਿਹਾ ਆ ਗਿਆ ਸੀ ਜਿੱਦੇ ਵਿੱਚ ਕਿ ਨੌਜਵਾਨ ਆਪਣੇ ਕੇਸ ਕਤਲ ਕਰਾ ਰਹੇ ਸੀ ਕਿ ਲੇਕਿਨ ਹੁਣ ਕੁਝ ਸਮੇਂ ਤੋਂ ਫੇਰ ਤੋਂ ਗੁਰੂ ਵਾਲੇ ਹੋਣ ਲਈ ਉਹਨਾਂ ਦੇ ਮਨ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਦਾ ਅੱਜ ਸਵੇਰ ਤੋਂ ਹੀ ਵੱਡੇ ਪੱਦਰ ਤੇ ਵੇਖ ਰਹੇ ਅਸੀਂ ਨੌਜਵਾਨ ਵੀਰ ਬੜੀ ਚੜ੍ਹਦੀ ਕਲਾ ਦੇ ਨਾਲ ਸਵਾਮਾ ਕਰ ਰਹੇ ਅਸੀਂ ਅਮਰ ਸੰਚਾਰ ਦੀਆਂ ਲਿਸਟਾਂ ਤਿਆਰ ਕਰ ਰਹੇ ਹਾਂ ਇਹਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਨੌਜਵਾਨ ਵੀਰਾਂ ਦਾ ਹੰਗਾਰਾ ਹੈ ਬਹੁਤ ਚੜ੍ਹਦੀ ਕਲਾ ਦੇ ਨਾਲ ਨੌਜਵਾਨ ਵੀਰ ਅਮਰਤ ਛਕਣ ਵਾਸਤੇ ਪ੍ਰਣ ਕਰ ਰਹੇ ਨੇ ਕੇਸ ਰੱਖਣ ਵਾਸਤੇ ਪ੍ਰਣ ਕਰ ਰਹੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆ ਦੀ ਮਹਾਨ ਕਿਰਪਾ ਹੈ ਤੋਂ ਬੜੇ ਬਿਆੰਤ ਨੌਜਵਾਨ ਵੀਰ ਨੇ ਜਿਨ੍ਹਾਂ ਨੇ ਸਾਡੇ ਪਾਸ ਆਣ ਕਰਕੇ ਨਾਮ ਲਿਖਵਾਏ ਨੇ ਕੇਸ ਰੱਖਣ ਵਾਸਤੇ ਜੋ ਪ੍ਰਣ ਕਰ ਰਹੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਦਰ ਘਰ ਦੀ ਚੜ੍ਹਦੀ ਕਲਾ ਦੇ ਨਾਲ ਨੌਜਵਾਨ ਵੀਰ ਸੇਵਾ ਕਰ ਰਹੇ ਨੇ ਬਜ਼ੁਰਗ ਬੱਚੇ ਭੈਣਾ ਮਤਾਵਾਂ ਪਹੁੰਚ ਕਰਕੇ ਆਪਣੇ ਆਪਣੇ ਨਾਮ ਲਖਵਾ ਕਰਕੇ ਵਡਭਾਗੇ ਬੰਦਾ ਯਤਨ ਕਰ ਰਹੇ ਨੇ ਜੀ ਤਾਂ ਹੋਂ ਤੱਕ ਸਵੇਰ ਤੋਂ ਕਿੰਨੇਕ ਸਿੰਘ ਜਾਂ ਬੀਬੀਆਂ ਭੈਣਾ ਪਹੁੰਚੀਆਂ ਨੇ ਇੱਥੇ ਅਮਰਸ਼ਕਰ ਲਗਭਗ ਸਾਡੇ ਪਾਸ 70-80 ਦੇ ਕਰੀਬ ਨਾਮ ਜਿਹੜੇ ਉਹ ਹੋ ਗਏ ਨੇ ਅਜੇ ਆ ਰਹੇ ਨੇ ਹੋਰ ਬੇਅੰਤ ਸੰਗਤਾਂ ਪਹੁੰਚ ਰਹੀਆਂ ਨੇ ਅਜੇ ਕਰੀਬ 1 ਵਜੇ ਦੇ ਅਮਰ ਸੰਚਾਰ ਹੋਵੇਗਾ ਤੋਂ ਸੰਗਤਾਂ ਪਹੁੰਚ ਰਹੀਆਂ ਨੇ ਆਪਣੇ ਨਾਮ ਦਰਜ ਕਰਵਾ ਰਹੇ ਨੇ ਵੱਡੇ ਪੱਧਰ ਤੇ ਅਮਰ ਸੰਚਾਰ ਹੋ ਰਿਹਾ ਜੀ ਸਾਡੇ ਨਾਲ ਕੁਝ ਨੌਜਵਾਨ ਵੀ ਬੱਚੇ ਵੀ ਮੌਜੂਦ ਨੇ ਜਿਨ੍ਹਾਂ ਨੇ ਅੰਮ੍ਰਿਤ ਜੋ ਛਕਣਾ ਹੈ ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਨਾਮ ਹੈ ਤੁਹਾਡਾ ਕਿੱਥੋਂ ਆਏ ਹੋ ਤਾਂ ਗੁਰੂ ਵਾਲੇ ਬਣਨ ਲਈ ਮਨ ਦੇ ਵਿੱਚ ਇੱਛਾ ਸੀਗੀ ਪਹਿਲਾਂ ਤਾਂ ਕਾਫੀ ਉਤਸ਼ਾਹ ਸੀਗਾ ਹਾਂਜੀ ਜੀ ਮੇਰਾ ਨਾਮ ਗਰਵੰਦੀਪ ਸਿੰਘ ਹੈ ਪਿੰਡ ਮੇਰਾ ਧੁੰਦਾਵਾ ਜੀ ਮੇਰੇ ਭਰਾਵਾਂ ਨੇ ਅੰਮ੍ਰਿਸ਼ ਕਿਹਾ ਮੇਰੇ ਵਿੱਚ ਇੱਛਾ ਹੀ ਮੰਮੀ ਸ਼ਕੀ ਇੱਛਾ ਸੀਗੀ ਮਣੀ ਹਾਂਜੀ ਹਾਂਜੀ ਕਿੰਨਾ ਕਿ ਵਧੀਆ ਲੱਗਦਾ ਕਿ ਗੁਰੂ ਵਾਲੇ ਬਣੇ ਹੋ ਤਾਂ ਹੁਣ ਇੱਕ ਸਤਕਾਰ ਵੀ ਜਿਹੜਾ ਹੁੰਦਾ ਕਿਉਂਕਿ ਜਦੋਂ ਕੋਈ ਸਾਬਤ ਸੁਰਤ ਸਿੰਘ ਹੁੰਦਾ ਤਾਂ ਉਸ ਦਾ ਜਿਹੜਾ ਇੱਕ ਸਤਕਾਰ ਸਮਾਜ ਦੇ ਵਿੱਚ ਇੱਕ ਅਲੱਗ ਤੌਰ ਤੇ ਕੀਤਾ ਜਾਂਦਾ ਤਾਂ ਤੁਹਾਨੂੰ ਕਿਵੇਂ ਦਾ ਲੱਗ ਬਹੁਤ ਵਧੀਆ ਲੱਗਦਾ ਹਾਂ ਜੀ ਕਿਵੇਂ ਵੇਖਦੇ ਹੋ ਜੀ ਬੱਚੇ ਨੇ ਜੋ ਅਮਰਤ ਛਕਿਆ ਤਾਂ ਕਿੰਨਾ ਕਿ ਤੁਹਾਡੇ ਮਨ ਚ ਕਿੰਨਾ ਛਾ ਕਿਉਂਕਿ ਮਾਪਿਆਂ ਨੂੰ ਇੱਕ ਹੁੰਦਾ ਕਿ ਸਾਡਾ ਬੱਚਾ ਚੰਗੇ ਰਹਾਂ ਤੇ ਤੁਰੇ ਵੈਗਰਜੀ ਦਾ ਖਾਲਸਾ ਵੈਗਰਜੀ ਕਹਤੇ ਰਮਪਾ ਜੀ ਬੱਚਿਆਂ ਨੇ ਨਾ ਇਹ ਤੋਂ ਛੋਟੇ ਨੇ ਵੱਡੇ ਨੇ ਅਮਰਤ ਛਕਿਆ ਸੀ ਤੇ ਅਸੀਂ ਥੋੜਾ ਜਿਹਾ ਡਰਦੇ ਬੱਚਾ ਵਾ ਏ ਉਹ ਤੋਂ ਹੀ ਜिद ਕਰਨ ਲੱਗਾ ਵੀ ਮੈਂ ਅੰਮ੍ਰਿਤ ਛਕਣਾ ਫੇ ਹੁਣ ਆਹ ਪੜਾਈ ਤੋਂ ਵੀ ਨਹੀਂ ਲੂੰਦਾ ਕਹਿੰਦਾ ਸੀ ਫਿਰ ਅਸੀਂ ਦੋ ਦਿਨ ਤਿੰਨ ਦਿਨ ਤੋਂ ਸੋਚਿਆ ਵੀ ਇਹਨੇ ਨੂੰ ਅੰਮ੍ਰਿਤ ਛਕਾਵਾਂਗੇ ਗੁਰੂ ਦੇ ਨਾਲ ਜੋੜਾਂਗੇ ਜ਼ਰੂਰ ਹਾਂਜੀ ਕਿੰਨਾ ਕੁ ਵਧੀਆ ਲੱਗਦਾ ਕਿਉਂਕਿ ਮਾਪਿਆਂ ਨੂੰ ਅਕਸਰ ਹੁੰਦਾ ਕਿ ਖਾਸ ਕਰਕੇ ਕਿ ਜਦੋਂ ਦੁੱਖ ਸਭ ਤੋਂ ਵੱਡਾ ਹੁੰਦਾ ਜਦੋਂ ਬੱਚਾ ਜਾ ਕੇ ਕੇਸ ਕਤਲ ਕਰਾ ਹੁੰਦਾ ਤਾਂ ਤੁਹਾਨੂੰ ਕਿਵੇਂ ਲੱਗ ਰਿਹਾ ਕਿਉਂਕਿ ਆਪਣਾ ਬੱਚੇ ਨੂੰ ਜਦੋਂ ਅਮਰਿਤ ਛਕਾਉਣ ਵਾਸਤੇ ਲੈ ਕੇ ਆਏ ਇੱਕ ਮੰਦ ਵਿੱਚ ਖੁਸ਼ੀ ਵੱਖਰੀ ਹਾਂਜੀ ਹੋਰ ਜੀ ਬਹੁਤ ਖੁਸ਼ੀ ਹੋ ਰਹੀ ਹੈ ਬੱਚਾ ਅਮਰਿਤ ਸਿੱਧੀ ਰਾਹ ਪੈਣ ਲੱਗਾ ਜੀ ਮਹਾਰਾਜ ਦੇ ਨਾਲ ਜੋੜ ਲੱਗਾ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਹਾਂਜੀ ਜਿਹੜੇ ਤੁਹਾਡੇ ਨਾਲ ਦੇ ਨੌਜਵਾਨ ਹੈਗੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਕੀ ਸਨੇਹਾ ਦੇਣਾ ਚਾਹੋਗੇ ਕਿ ਕਿਉਂਕਿ ਗੁਰੂ ਵਾਲੇ ਬਣਨ ਵਾਸਤੇ ਇੱਕ ਕਹਿ ਸਕਦੇ ਆ ਕਿ ਗੁਰੂ ਪ੍ਰਤੀ ਇੱਕ ਸੱਚਾਈ ਵੀ ਚਾਹੀਦੀ ਹੁੰਦੀ ਆ ਕਿ ਅਗਰ ਅੱਜ ਅਮਰਤ ਛਾਕਰੇ ਹੁੰਦਾਗਾ ਇਸ ਨੂੰ ਇਸੇ ਤਰੀਕੇ ਦੇ ਨਾਲ ਜੋ ਚੱਲਦੇ ਰਹੋਗੇ ਕਦੀ ਵੀ ਕੋਈ ਗੁਰੂ ਸਾਹਿਬ ਦੇ ਪ੍ਰਤੀ ਜਾਂ ਕਹਿ ਲਈਏ ਕਿ ਆਪਣੇ ਮਨ ਦੇ ਵਿੱਚ ਬੰਦਾ ਝੂਠ ਬੋਲ ਸਕਦਾ ਲੇਕਿਨ ਗੁਰੂ ਦੇ ਨਾਲ ਝੂਠ ਨਹੀਂ ਹੁੰਦਾ ਬਿਲਕੁਲ ਨਹੀਂ ਬੋਲੋ ਆਪ ਦੇ ਦੋਸਤਾਂ ਨੂੰ ਦੱਸਣਾ ਅਮਰਤ ਛਾਕਰੇ ਲੋਗੇ ਆਪਣੇ ਦੋਸਤਾਂ ਨੂੰ ਕਹੋਗੇ ਕਿ ਤੁਸੀਂ ਵੀ ਗੁਰੂ ਵਾਲੇ ਬਣੋ ਕਹਾਂਗੇ ਬਾਬਾ ਜੀ ਜੀ ਤਾਂ ਇੱਕ ਖਾਸ ਤਸਵੀਰਾਂ ਜੋ ਸਾਂਝੀਆਂ ਕਰ ਰਹੇ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਇੱਥੇ ਜੋ ਸੰਗਤ ਹੈ ਵੱਡੇ ਪੱਧਰ ਤੇ ਉੱਤੇ ਅੱਜ ਇੱਥੇ ਪਹੁੰਚ ਰਹੀ ਆ ਤਾਂ ਉਹਨਾਂ ਵੱਲੋਂ ਅੰਮ੍ਰਿਤ ਜੋ ਸ਼ੱਕ ਕੇ ਤਾਂ ਗੁਰੂ ਵਾਲੇ ਬਣਿਆ ਜਾ ਰਿਹਾ ਤਾਂ ਇੱਕ ਬਹੁਤ ਹੀ ਨੇਕ ਉਪਰਾਲਾ ਵੀ ਕਹਿ ਸਕਦੇ ਆ ਸ਼ਰਮਣੀ ਕਮੇਟੀ ਦਾ ਤਾਂ ਇੱਕ ਬੜੀ ਵੱਡੀ ਜੋ ਕਹਿ ਸਕਦੇ ਆ ਕਿ ਇੱਕ ਲਹਿਰ ਵੀ ਹੈਗੀ ਆ ਕਿ ਜੋ ਨੌਜਵਾਨ ਪੀੜ੍ਹੀ ਜੋ ਖਾਸ ਕਰਕੇ ਗੁਰੂ ਘਰ ਵਿਖੇ ਆ ਰਹੀ ਆ ਤਾਂ ਗੁਰੂ ਵਾਲੇ ਬਣਨ ਵਾਸਤੇ ਜੋ ਅੰਮ੍ਰਿਤ ਛਕ ਦੀ ਜੋ ਦਿਖਾਈ ਦੇ ਰਹੀ ਆ ਕੈਮਰਾਮੈਨ ਸੰਦੀ ਕੁਮਾਰ ਦੇ ਨਾਲ ਅਕਸ਼ਸਨ ਇੱਕ ਜਗਬਣੀ ਟੀਵੀ ਸ੍ਰੀ ਗੋਵਿੰਦਵਾਲ ਸਾਹਿਬ